10 ਜੋੜਾ ਕਰ ਸੇਵਾ ਸੈਟੀ ਗੁਰਦੁਆਰਾ ਕਨਸਾਬ ਦੇ ਸੇਵਾਦਾਰ ਅਸੀਂ ਜੀ ਇਹ ਭਾਜੀ ਜਿਹੜੀ ਪਿਛਲੇ ਕੋਈ 12 13 ਸਾਲ ਤੋਂ ਸਟਾਰਟ ਇਸ ਤੋਂ ਵੱਧ ਹੋ ਗਿਆ ਨਾ ਸਮਾ ਜੀ ਸਾਨੂੰ ਯਾਦ ਨਹੀਂ ਉਸ ਤੋਂ ਪਹਿਲਾਂ ਅਸੀਂ ਆਪਾਂ 4 ਕਿੰਟਾਂ ਤੋਂ ਚਾਲੂ ਕੀਤੀ ਸੀ 4 ਕਿੰਟਾਂ ਤੋਂ ਫਿਰ 8 ਕਿੰਟਲ ਹੋ ਗਈ 8 ਤੋਂ 12 ਫਿਰ ਮਾਰ ਬਾਬੇ ਨਾਨਕ ਦੀ ਇੰਨੀ ਕਿਰਪਾ ਹੋਈ ਵੀ ਹਰ ਸਾਲ ਟਨਾਂ ਸਾਡਾ ਵਧ ਗਈ ਜਿਦ ਤਰ੍ਹਾਂ ਪਿਛਲੇ ਸਾਲ 12 ਟਨ ਸੀ ਐਰ ਕੀ 13 ਟਨ ਦੀ ਮਹਾਰਾਜ ਦੀ ਕਿਰਪਾ ਹੋਈ ਆ ਕਿਰਪਾ ਮਹਾਰਾਜ ਦੀ ਹੋਈ ਆ ਸਾਰੇ ਜੀ ਇਹ ਮਠਿਆਈ ਜਿਹ ਜਿਤਨਾ ਬਾਬਾ ਜੀ ਦਾ ਵਿਆਹ ਪਰਵ ਜਿਤਨਾ ਹੁੰਦਾ ਪਹਿਲਾਂ ਇਹਨੂੰ ਪੈਕ ਕਰ ਦੇਣੀ ਸਾਰੀ ਪੈਕ ਕਰਨ ਤੋਂ ਬਾਅਦ ਬਾਬਾ ਜੀ ਦਾ ਵਿਆਹ ਜਦੋਂ ਸਮਾਪਤੀ ਹੋ ਜਾਂਦੀ ਆ ਉਸ ਤੋਂ ਅਗਲੇ ਦਿਨ ਸਵੇਰੇ ਜਿਹੜੀ ਸੰਗਤ ਸੁੱਤੀ ਹੁੰਦੀ ਆ ਕਾਫੀ ਹਜ਼ਾਰ ਮਲਕ ਸੰਗਤ ਸੁੱਤੀ ਹੁੰਦੀ ਆ ਉਹਨਾਂ ਨੂੰ ਸਵੇਰੇ ਠਾਲ ਕੇ ਸਾਰ ਜਿਤਨਾ ਭਾਜੀ ਆਪਾਂ ਆਪਣੇ ਇਸ ਤਰ੍ਹਾਂ ਨੂੰ ਵਿਆਹ ਭਾਜੀ ਬਣ ਕੇ ਤੋੜੀ ਦਾ ਸੇਮ ਹੀ ਉਸੇ ਤਰ੍ਹਾਂ ਆਪਣੀ ਸੰਗਤ ਨੂੰ ਆਪਣੇ ਸਮਝ ਕੇ ਉਹਨਾਂ ਨੂੰ ਸਾਰਿਆਂ ਨੂੰ ਭਾਜੀ ਬਣ ਕੇ ਤੋੜੀ ਦਾ ਜੀ ਆਪਣੀ ਜੋੜਾ ਘਰ ਸੇ ਸਾਡੀ ਗੁਰਦੁਆਰਾ ਕਨ ਸਾਹਿਬ ਜੀ ਮੁਰਕੇ ਆਪਾਂ 3 ਦਿਨ ਲਗਾਤਾਰ ਹੀ ਸਵੇਰੇ ਸ਼ਾਮ ਜੋੜਾ ਘਰ ਸੇ ਸਾਡੀ ਤੋਂ ਭਾਜੀ ਜਿਹੜੀ ਪ੍ਰਾਪਤ ਕਰ ਸਕਦੇ ਜਿਹਨੂੰ ਨਹੀਂ ਮਿਲੇ ਹਾਂ ਜਿਹੜਾ ਬਾਅਦ ਵਿੱਚ ਕੋਈ ਰਹਿ ਜਾਂਦਾ ਉਹ ਸਾਡੇ ਕੰਟੈਕਟ ਨੰਬਰ ਹੈਗੇ ਨੇ ਉਥੇ ਲਿਖੇ ਹੋਏ ਨੇ ਬੋਰਡਾਂ ਦੇ ਉੱਤੇ ਉਹ ਸਾਡੇ ਨਾਲ ਕੰਟੈਕਟ ਕਰਕੇ ਸਾਡੇ ਕੋਲ ਭਾਜੀ ਲੈ ਸਕਦੇ ਆ ਮੇਰਾ ਨਾਮ ਗੁਰਮੀਤ ਸਿੰਘ ਕਲਸੀ ਹੈ ਭਾਜੀ ਇਹ ਕਦੋਂ ਤੋਂ ਸ਼ੁਰੂ ਕੀਤੇ ਤੇ ਕਿੰਨਾ ਦਾ ਭਾਜੀ ਬਣਾਉਂਦੇ ਆ ਇਹ ਭਾਜੀ 15 ਸਾਲ ਤੋਂ 14-15 ਸਾਲ ਤੋਂ ਰਗਾਤਾਰ ਕੱਢ ਰਹੇ ਆ ਪਹਿਲਾਂ ਥੋੜੀ ਥੋੜੀ ਕੱਢਦੀ ਦਾ ਅੱਜ ਕੱਲ ਬਹੁਤ ਲਾਰਜ ਸਕੇਲ ਤੇ ਹੁੰਦੀ ਆ ਤੇ ਅਸੀਂ ਭਾਜੀ ਕਿਰਪਾ 10 12 ਦਿਨ ਲਗਾਤਾਰ ਨਿਕਲਦੀ ਹੈ ਕਿਰਪਾ ਸਤਿਗੁਰਦੀ ਦੇ ਮਿਹਰ ਦੇ ਨਾਲ ਸਭ ਕੁਝ ਹੋ ਜਾਂਦਾ ਭਾਜੀ ਜਿੰਨੇ ਵੀ ਬੰਦੇ ਕੰਮ ਕਰਨਦੇ ਨੇ ਹਲਵਾਈ ਇਹ ਆਪਣੀ ਜ਼ਿੰਮੇਵਾਰੀ ਨਾਲ ਕੰਮ ਕਰਦੇ ਨੇ ਸਾਰੇ ਜਿਉਂ ਸਵੇਰੇ ਆਉਂਦੇ ਨੇ ਸ਼ਾਮ ਨੂੰ ਜਿਹੜਾ ਕੰਮ ਨਾਲ ਟੀਚਾਲ ਮਿੱਥਿਆਂ ਦਾ ਪੂਰਾ ਕਰਕੇ ਜਾਂਦੇ ਨੇ ਟਾਈਮ ਨਹੀਂ ਵੰਦੇ ਆਪਣੀ ਪੂਰੀ ਮਿਹਨਤ ਕਰਦੇ ਆ ਅਸੀਂ ਵੀ ਨਾਲ ਜਦੋਂ ਕਿ ਸਾਨੂੰ ਅਸੀਂ ਦਾ ਸਹਿਯੋਗ ਕਰਦੇ ਇਹਨਾਂ ਦੇ ਜਿਸ ਤਰ੍ਹਾਂ ਹੁੰਦਾ ਵਾਹਿਗੁਰੂ ਦੀ ਕਿਰਪਾ ਨਾਲ ਟਾਈਮ ਦਈਦਾ ਜੀ ਜਿਹੜੀ ਮਟੀਰੀਅਲ ਤੁਸੀਂ ਬਾਹਰ ਵੀ ਸ਼ੱਕਰਪਾਰਾ ਦੇ ਬਾਹਰ ਕੀ ਹਾਂਜੀ ਹਾਂਜੀ ਸਰ ਉਹ ਜਿੱਧਰ ਜਿੱਧਰ ਬੱਸਾਂ ਜਾਂਦੀਆਂ ਨੇ ਜੇ ਕਿ ਜੇ ਸਾਨੂੰ 10 12 ਨਾਲ ਫੋਨ ਹੁੰਦੇ ਨੇ ਵੀ ਸਾਨੂੰ ਇਸ ਸਟੇਸ਼ਨ ਤੇ ਚਾਹੀਦੀ ਆ ਉਧਰ ਜਿਹੜੀ ਜਿਹੜੀ ਬੱਸ ਬਟਾਲੇ ਤੋਂ ਡਾਇਰੈਕਟ ਜਾਂਦੀ ਆ ਅਸੀਂ ਬੱਸ ਤੇ ਰੱਖ ਦਿੰਦੇ ਆ ਉਹਨਾਂ ਨੂੰ ਕਹਿ ਦਈਦਾ ਲੈ ਲਓ ਉਹ ਲੈ ਲੈਂਦੇ ਨੇ ਆਪੇ ਬਾਅਦ ਚ ਡਿਸਟ੍ਰੀਬਿਊਟ ਕਰ ਲੈਂਦੇ ਨੇ ਇੱਕ ਦੂਜੇ ਹਾਂਜੀ ਇਹ ਕਿੰਨਾ ਹੈ ਇਹ ਵੇਖੋ ਜੀ ਪਹਿਲਾਂ ਸ਼ੱਕਰਪਾਰਾ ਬੰਦਾ ਵਾ ਫਿਰ ਮਿੱਠੀ ਸੇਵੀ ਬੰਦੀ ਆ ਲੂਣ ਵਾਲੀ ਸੇਵੀ ਬੰਦੀ ਆ ਗੋੜ ਵਾਲੀ ਕਾਠੀ ਬੰਦੀ ਆ ਮਠੀਆਂ ਬੰਦੀਆਂ ਨੇ ਸਾਰੀਆਂ ਇਕੱਠੀਆਂ ਹੀ ਪੈਕ ਕਰ ਦਿੰਦੇ ਆ ਲੂਣ ਵਾਲੇ ਆਰਕਾਂ ਵੱਖਰੇ ਕਰਾਂ ਇਹਦੇ ਮਿੱਠੇ ਵਾਲੇ ਵੱਖਰੇ ਕਰਕੇ ਤੇ ਪੈਕ ਕਰਕੇ ਸੰਗਤ ਨੂੰ ਇਹ ਸਭ ਉਹਦੀ ਕਿਰਪਾ ਜੀ ਉਹਦੀ ਕਿਰਪਾ ਨਾਲ ਵਧੀ ਜਾਂਦੀ ਆ ਸੰਗਤ ਦਾ ਸੰਜੋਗ ਵਧਿਆ ਜਾਂਦਾ ਉਹਦੋਂ ਸੰਗਤ ਲੈਣ ਵਾਲੀ ਜਿਹੜੀ ਜਿੰਨਾ ਪ੍ਰਸ਼ਾਦ ਲੈਣਾ ਉਹਨਾਂ ਦੀ ਗਿਣਤੀ ਵਧੀ ਜਾਂਦੀ ਆ ਹਰ ਵਾਰੀ ਡਿਮਾਂਡ ਵਧੀ ਜਾਂਦੀ ਆ ਉਹਦੇ ਕਰਕੇ ਪ੍ਰਮਾਤਮਾ ਦੀ ਕਿਰਪਾ ਹੋਈ ਜਾਂਦੀ ਆ ਸਭ ਕੁਝ